ਮੈਂ ਤਾਂ ਭੈੜੀ ਜੀ ਬਣੀ ਆ। So so beautiful. Curtains are also beautiful. Very beautiful. ਆ ਇੰਨਾ ਵੱਡਾ ਬੰਦਾ ਟੂਰ ਕਰਾਏਗਾ, ਹੈ ਨਾ?
ਬਹੁਤ ਹੀ ਸੋਹਣੀ ਲਾਈਟਨਿੰਗ ਤੇ ਡਾਊਨ ਸੀਲਿੰਗ ਹੈ, ਬਹੁਤ ਸੋਹਣੀ। ਕਰਟਨਸ ਦਾ ਫੈਬਰਿਕ ਤੇ ਬਹੁਤ ਹੀ ਜ਼ਿਆਦਾ ਸੋਹਣਾ ਲੱਗਿਆ ਮੈਨੂੰ, ਬੜੇ ਪਸੰਦ ਆਏ ਨੇ ਮੈਨੂੰ। ਕਿਚਨ ਦਾ ਕੰਮ ਵੀ ਬਹੁਤ ਸੋਹਣਾ ਹੈ, ਸਾਰੀ ਕਿਚਨ ਹੀ ਬਹੁਤ ਵਧੀਆ ਬਣਾਈ ਗਈ ਹੈ।
Just looking like a
Wow.
Hello guys, welcome back to my another vlog. ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਆਪਣੇ ਮਾਸੀ ਦੇ ਘਰ ਦੇ ਵਲੌਗ ਪਾ ਰਹੀ ਹਾਂ। ਅਸੀਂ ਉੱਥੇ ਫੰਕਸ਼ਨ ਤੇ ਗਏ ਸੀ ਤੇ ਅੱਜ ਮੈਂ ਤੁਹਾਨੂੰ ਕੰਪਲੀਟ ਹਾਊਸ ਟੂਰ ਦੇਣ ਵਾਲੀ ਹਾਂ ਮਾਸੀ ਦੇ ਘਰ ਦਾ, ਜੋ ਕਿ ਬਹੁਤ ਸੋਹਣਾ ਬਣਿਆ। ਵੈਸੇ ਤੁਸੀਂ Vlogs ਦੇ ਵਿੱਚ ਥੋੜਾ ਬਹੁਤਾ ਤੇ ਦੇਖ ਹੀ ਲਿਆ ਹੋਣਾ, ਪਰ ਅੱਜ ਮੈਂ ਤੁਹਾਨੂੰ ਕੰਪਲੀਟ ਟੂਰ ਦੇਵਾਂਗੀ। ਸੋ ਪਲੀਜ਼ ਵਲੌਗ ਦੇ ਐਂਡ ਤੱਕ ਬਣੇ ਰਹੋ, ਸਕਿਪ ਨਾ ਕਰਿਓ। ਬਹੁਤ ਸੋਹਣੀ ਸੋਹਣੀਆਂ ਚੀਜ਼ਾਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਇਹ ਹੁਣ ਪੋਰਚ ਜਿਹੜਾ ਸਟੋਰ ਰੂਮ ਤੱਕ ਜਾ ਕੇ ਜਿਹੜਾ ਖਤਮ ਹੁੰਦਾ ਹੈ, ਅੱਗੇ ਜਾ ਕੇ ਸਟੋਰ ਰੂਮ ਹੈ ਜਿੱਥੇ ਕਿਚਨ ਦਾ ਸਮਾਨ ਵੀ ਹੁੰਦਾ ਤੇ ਬਾਕੀ ਹੋਰ ਵਾਧੂ ਘਾਟੂ ਸਮਾਨ ਹੁੰਦਾ। ਹੁਣ ਆਪਾਂ ਕਰਦੇ ਹਾਂ ਐਂਟਰ। ਹਾਂਜੀ ਗਾਇਜ਼, ਹੁਣ ਆਪਾਂ ਕਰ ਗਏ ਅੰਦਰ ਐਂਟਰ ਲਿਵਿੰਗ ਏਰੀਆ ਦੇ ਵਿੱਚ। ਠੀਕ ਹੈ ਜੀ, ਆਹ ਲਿਵਿੰਗ ਏਰੀਆ ਦਾ ਫਰਨੀਚਰ, ਸੋਫਾ ਸੈੱਟ ਪਿਆ ਇੱਕ ਤੇ ਇੱਕ ਦੀਵਾਨ ਬੈੱਡ, ਕਿਉਂਕਿ ਮਾਸੀ ਜੀ ਮਾਸੜ ਜੀ ਰਹਿੰਦੇ ਨੇ ਤੇ ਉਹਨਾਂ ਨੂੰ ਥੋੜਾ ਕੰਫਰਟੇਬਲ ਜਿਹਾ ਲੱਗਦਾ ਦੀਵਾਨ ਬੈੱਡ, ਉਹਨਾਂ ਨੇ ਇਸ ਲਈ ਰੱਖਿਆ, ਈਜ਼ੀ ਹੋ ਜਾਂਦਾ ਫਿਰ ਸਾਰੇ ਘਰ 'ਚ ਧਿਆਨ ਰਹਿੰਦਾ। ਤੇ ਦੋ ਜਾਣੇ ਨੇ, ਠੀਕ ਹੈ, ਉਸ ਹਿਸਾਬ ਨਾਲ ਉਹਨਾਂ ਨੇ ਵਿਚਾਰਿਆਂ ਨੇ ਸੈਟਿੰਗ ਕਰਤੀ ਜਿੰਨੀ ਕੁ ਉਹਨਾਂ ਤੋਂ ਹੋਈ। ਪਰ ਮੈਂ ਹੈਰਾਨ ਮੰਨ ਗਈ ਹਾਂ ਕਿ ਇੰਨਾ ਸੋਹਣਾ ਉਹਨਾਂ ਨੇ ਕਰਵਾਤਾ ਦੋਵਾਂ ਜਣਿਆਂ ਨੇ, ਕਿਉਂਕਿ ਮਾਸੀ ਜੀ ਦਾ ਬੇਟਾ ਅਬਰੋਡ ਹੈ ਅਮੈਰੀਕਾ 'ਚ, ਤੇ ਬਹੁਤ ਸੋਹਣਾ ਬਣਾਤਾ। ਹਾਲਾਂਕਿ ਮਾਸੀ ਦੀ ਬੇਟੀ ਵੀ ਆ ਕੇ ਕਰਵਾਉਂਦੀ ਰਹੀ ਹੈ, ਪਰ ਬਹੁਤ ਸੋਹਣੀ ਕੱਲੀ ਕੱਲੀ ਚੀਜ਼ ਬੜੀ ਰੀਝ ਨਾਲ ਬਣਾਈ ਗਈ, ਬਹੁਤ ਸੋਹਣੀ ਹੈ। ਤੇ ਆਹ ਡਾਈਨਿੰਗ ਏਰੀਆ ਕਿਚਨ ਦੇ ਅੱਗੇ, ਤੇ ਉੱਧਰਲੀ ਸਾਈਡ ਜਿਹੜੀ ਆ ਤੁਹਾਨੂੰ ਅਲਮੀਰਾ ਦਿਖਦੀ ਏ, ਇਹ ਮਤਲਬ ਪੈਂਟਰੀ ਦੇ ਲਈ ਬਣਾਈ ਗਈ ਹੈ, ਬਹੁਤ ਸੋਹਣਾ ਬਣਿਆ।
ਚਲੋ ਟੈਨ ਟੈਨ, ਚਲੋ ਖੋਲੀਏ, ਓਪਨ ਕਰੋ, open the door, open the door. ਆ ਇੰਨਾ ਵੱਡਾ ਬੰਦਾ ਟੂਰ ਕਰਾਏਗਾ, ਹੈ ਨਾ? ਵਾਓ, ਕੀ ਕਰ ਰਹੇ ਹੋ ਆਪ ਸਭ ਗਾਇਸ? ਗਾਇਸ ਵੀਰੇ, ਗਾਇਸ ਭੈਣੇ,
ਗਾਇਸ ਵੀਰੇ, ਮੇਰਾ ਗਾਇਸ ਭੈਣੇ, ਮੇਰਾ ਹੱਥ ਬਹੁਤ ਜ਼ੋਰ ਕੇ ਠੁੱਕਿਆ ਜਦ ਮੈਂ ਦਰਵਾਜ਼ੇ ਤੋਂ ਬਾਹਰ ਆਈ ਸੀ ਬਾਹਰ।
ਓ ਗਾਇਸ ਭੈਣੇ, ਵਾਓ, ਵਾਟ
ਮੇਰੀ ਉਹਦੇ ਲਾਈਟ, ਪੱਖੇ ਦੀ ਲਾਈਟ ਬਹੁਤ ਵਧੀਆ। ਸੋਫੇ ਦੇਖੋ, ਸੋਫੇ ਦੇਖੋ, ਸੋਫੇ।
ਵਾਓ ਵਾਓ,
ਮੇਰੇ ਹੁੰਦਾ ਹਾਂ ਅੱਠ ਨੌਂ ਫੋਰ।
ਮਲਾਪ ਮਜ਼ਾ ਆ ਰਿਹਾ, ਮਜ਼ਾ ਬਹੁਤ ਸੋਹਣਾ, ਸੋ ਬਿਊਟੀਫੁਲ,
ਬਹੁਤ ਹੀ ਜ਼ਿਆਦਾ ਜਿਵੇਂ So beautiful, so elegant, just looking like a
so wow, so so beautiful.
ਅਰੇ ਖੜ ਜਾ।
Curtains are also beautiful, very beautiful.
ਮੈਂ
ਹਾਂਜੀ ਗਾਇਜ਼, ਪੱਖਾ ਚੈੱਕ ਕਰੋ। ਪੱਖੇ ਦੇ ਅੱਠ ਪਰ ਨੇ ਤੇ ਵਿੱਚ ਲਾਈਟਨਿੰਗ ਵੀ ਲੱਗੀ ਏ ਤੇ ਬਹੁਤ ਸੋਹਣਾ ਪੱਖਾ ਹੈ। ਮਾਸੜ ਜੀ ਦਾ ਮੋਸਟ ਫੇਵਰੇਟ ਪੱਖਾ ਏ। ਕੱਲੀ ਕੱਲੀ ਚੀਜ਼ ਵੈਸੇ ਉਹਨਾਂ ਦੀ ਫੇਵਰੇਟ ਏ। ਉਹਨਾਂ ਨੇ ਬਹੁਤ, ਮੈਂ ਕਹਿੰਦੀ ਹਿੰਮਤ ਵਾਲੇ ਨੇ, ਬਹੁਤ ਹੀ ਰੀਝ ਦੇ ਨਾਲ ਬਣਵਾਇਆ ਸਾਰਾ ਕੁਛ ਉਹਨਾਂ ਨੇ। ਬਹੁਤ ਸੋਹਣਾ, ਸੁੱਖ ਹੰਢਾਉਣਾ ਹੋਵੇ ਸਾਰਾ ਕੁਛ।
ਹਾਏ, ਮੈਂ ਡਿੱਗ ਚੱਲੀ ਸੀ। ਓਏ ਰੱਬਾ, ਦੇਖਦਾ ਹੀ ਨਹੀਂ ਹੈਗਾ।
ਰੰਗ ਬਦਲਤੇ ਹੈ।
ਹਾਂ, ਸਹੀ ਗੱਲ ਹੈ। ਚਲੋ ਟੈਣ, ਮੈਂ ਤਾਂ ਭੈੜੀ ਜੀ ਬਣੀ ਆ।
ਹਾਂਜੀ ਗਾਇਜ਼, ਇਹ ਹੈਗਾ ਏ ਗੈਸਟ ਰੂਮ। ਬਹੁਤ ਸੋਹਣਾ ਬਣਾਇਆ ਇਹਨੂੰ, ਬਹੁਤ ਸੋਹਣਾ ਕੰਮ ਕੀਤਾ। ਕੱਲੀ ਕੱਲੀ ਚੀਜ਼ ਮਤਲਬ ਬੋਲਦੀ ਏ। ਤੇ ਡਾਊਨ ਸੀਲਿੰਗ ਚੈੱਕ ਕਰੋ। ਮੈਂ ਤੇ ਡਾਊਨ ਸੀਲਿੰਗ ਤੋਂ ਇੰਨੀ ਜ਼ਿਆਦਾ ਇੰਪ੍ਰੈਸ ਆ ਨਾ, ਮਤਲਬ ਇੰਨਾ ਮੁਸ਼ਕਿਲ ਟਾਸਕ ਹੈ ਨਾ ਕੱਲੀ ਕੱਲੀ ਚੀਜ਼ ਦੇ ਲਈ ਡਿਜ਼ਾਈਨ ਸਿਲੈਕਟ ਕਰਨਾ, ਹੈ ਨਾ? ਤੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਿਲੈਕਟ ਕੀਤਾ ਸਾਰਾ ਕੁਛ। ਤੇ ਬਾਕੀ ਮੈਨੂੰ ਕਰਟਨਸ ਦਾ ਫੈਬਰਿਕ ਵੀ ਬਹੁਤ ਸੋਹਣਾ ਲੱਗਿਆ। ਕੱਲੇ ਕੱਲੇ ਰੂਮ ਦੇ ਵਿੱਚ ਕਰਟਨਸ ਦਾ ਫੈਬਰਿਕ ਵੀ ਬਹੁਤ ਸੋਹਣਾ ਹੈ। ਤੇ ਬਾਕੀ ਨਾਲ ਪਲੱਸ ਇਹਨਾਂ ਨੇ ਬਲਾਈਂਡਸ ਜਿਹੜੀਆਂ ਲਵਾਈਆਂ ਨੇ ਨਾ, ਉਹ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਕਰਟਨਸ ਜਿੰਨੇ ਮਰਜ਼ੀ ਆਪਾਂ ਮੋਟੇ ਲਾ ਲਈਏ, ਫਿਰ ਵੀ ਥੋੜ੍ਹੀ ਬਹੁਤੀ ਧੁੱਪ ਆ ਜਾਂਦੀ ਹੈ ਤੇ ਧੁੱਪ ਦੇ ਨਾਲ ਗਰਮੀਆਂ 'ਚ ਤੁਹਾਨੂੰ ਪਤਾ ਹੀਟ ਜਿਹੜੀ ਏ ਉਹ ਹੋ ਜਾਂਦੀ ਅੰਦਰ, ਹੈ ਨਾ, ਰੂਮ ਦੇ ਵਿੱਚ। ਤੇ ਬਲਾਈਂਡਸ ਦੇ ਨਾਲ ਬਹੁਤ ਮਤਲਬ ਫਾਇਦਾ ਰਹਿੰਦਾ, ਹੀਟ ਅੰਦਰ ਨਹੀਂ ਆਉਂਦੀ। ਤੇ ਆਹ ਐਲ ਈ ਡੀ ਦੇ ਪੈਨਲ ਨੇ। ਐਲ ਈ ਡੀ ਦੇ ਪੈਨਲ ਇਹਨਾਂ ਨੇ ਸਾਰੇ ਕਿਤੇ ਰੈਡੀ ਕਰਵਾ ਲਏ ਨੇ, ਪਰ ਐਲ ਈ ਡੀ ਕਿਤੇ ਨਹੀਂ ਲਵਾਈ ਹੈਗੀ। ਤੁਸੀਂ ਵੀ ਦੇਖੋਗੇ ਟੂਰ ਦੇ ਵਿੱਚ ਕਿਤੇ ਵੀ ਤੁਹਾਨੂੰ ਪੈਨਲ ਤੇ ਐਲ ਈ ਡੀ ਨਹੀਂ ਦਿਖਦੀ ਹੈ, ਕਿਉਂਕਿ ਮਾਸੀ ਜੀ ਮਾਸੜ ਜੀ ਨੇ ਉਹਨਾਂ ਨੂੰ ਲੋੜ ਨਹੀਂ ਪੈਂਦੀ ਹੈ। ਤੇ ਉਹ ਇੱਕ ਅੱਧੀ ਕਹਿੰਦੇ ਸੀ ਲਵਾ ਲਾਂਗੇ ਜਦੋਂ ਮਾਸੀ ਦੇ ਬੇਟੇ ਦੀ ਮੈਰਿਜ ਹੋਏਗੀ ਤੇ ਉਹਦਾ ਰੂਮ ਵਗੈਰਾ ਜਦੋਂ ਕਰਵਾਉਣਗੇ ਰੈਡੀ, ਤੇ ਫਿਰ ਉਦੋਂ ਕਹਿੰਦੇ ਸੀ ਲਵਾ ਲਾਂਗੇ। ਆਪਣੀ ਚੋਇਸ ਦਾ ਆ ਕੇ ਉਹ ਲਵਾ ਲੇਗਾ। ਫਿਲਹਾਲ ਉਹ ਬਾਹਰ, ਇਸ ਕਰਕੇ ਉਹ ਕਹਿੰਦੇ ਅਸੀਂ ਨਹੀਂ ਹਾਲੇ ਇਹ ਚੱਕਰਾਂ 'ਚ ਪਏ। ਤੇ ਆਹ ਦੇਖੋ ਕਿੰਨੀ ਸੋਹਣੀ ਉੱਪਰ ਇੱਥੇ ਜਿਵੇਂ ਇੱਕ ਸਟੈਂਸਿਲ ਨਹੀਂ ਹੁੰਦਾ, ਸਟੈਂਸਿਲ ਵਾਲਾ ਡਿਜ਼ਾਈਨ ਨੇ।
ਇਹ ਵੀ ਬਹੁਤ ਸੋਹਣੀ ਡਾਊਨ ਸੀਲਿੰਗ ਹੈ। ਤੇ ਹੁਣ ਆਪਾਂ ਫਿਰ ਇੱਧਰੋਂ ਘੁੰਮ ਕੇ ਆਪਾਂ ਆ ਗਏ ਲਿਵਿੰਗ ਰੂਮ 'ਚ, ਠੀਕ ਹੈ। ਡਰਾਇੰਗ ਰੂਮ ਤੋਂ ਨਾਲ ਗੈਸਟ ਰੂਮ ਸੀ, ਗੈਸਟ ਰੂਮ ਤੋਂ ਫਿਰ ਆਪਾਂ ਆ ਗਏ ਲੌਬੀ 'ਚ, ਲਿਵਿੰਗ ਏਰੀਆ ਦੇ ਵਿੱਚ। ਹੁਣ ਇੱਥੇ ਫੇਰ ਇੱਕ ਵਾਸ਼ਰੂਮ ਹੈ ਤੇ ਆ ਇੱਧਰ ਹੋ ਗਏ ਆਪਾਂ ਐਂਟਰ ਬੈੱਡਰੂਮ ਦੇ ਵਿੱਚ। ਤੇ ਇੱਥੇ ਮੰਮੀ ਹੁਣੀ ਤਿੰਨੇ ਭੈਣਾਂ, ਤਿੰਨੇ ਚਾਰੇ ਜਣੀਆਂ ਬਹਿ ਕੇ ਗੱਪਾਂ ਛੱਪਾਂ ਮਾਰਨ ਲੱਗੀਆਂ ਪਈਆਂ ਨੇ। ਇਹ ਮਾਸੀ ਜੀ ਮਾਸੜ ਜੀ ਦਾ ਬੈੱਡਰੂਮ ਹੈ ਤੇ ਇਹਦੀ ਡਾਊਨ ਸੀਲਿੰਗ ਚੈੱਕ ਕਰੋ, ਬਹੁਤ ਸੋਹਣੀ ਹੈ ਵੀ। ਤੇ ਬਾਕੀ ਮੈਨੂੰ ਇਹਨਾਂ ਦੇ ਪੱਖੇ ਬਹੁਤ ਸੋਹਣੇ ਲੱਗੇ ਨੇ ਜੈਨੂਅਨਲੀ। ਜਿਹੜੀ ਚੀਜ਼ ਹੈ ਨਾ ਆਪਾਂ ਨੂੰ ਵਧੀਆ ਲੱਗਦੀ ਹੈ, ਨਹੀਂ ਵੀ ਆਪਾਂ ਕਦੀ ਕੁਛ ਦੇਖਿਆ ਨਹੀਂ। ਹਾਂ, ਟੈਕਨੀਕਸ ਦੇ ਨਾਲ ਅੱਗੋਂ ਅੱਗੋਂ ਚੇਂਜ ਹੋਈ ਜਾਂਦਾ, ਕਿਉਂਕਿ ਸਾਡੇ ਵੀ ਜਿਹੜੇ ਮਤਲਬ ਘਰ ਦੇ ਵਿੱਚ ਫੈਨ ਲੱਗੇ ਨੇ, ਉਸ ਟਾਈਮ 'ਤੇ ਨਾ ਸਾਰਿਆਂ ਨੂੰ ਬੜੇ ਪਸੰਦ ਆਏ ਸੀ, ਕਿਉਂਕਿ ਅਸੀਂ ਲੌਬੀ ਦੇ ਵਿੱਚ ਜਿਵੇਂ ਪ੍ਰਿੰਟਡ ਵਗੈਰਾ ਲੱਗੇ ਨੇ। ਪਰ ਅੱਗੋਂ ਅੱਗੋਂ ਟੈਕਨੀਕ ਚੇਂਜ ਹੋਈ ਜਾਂਦੀ, ਜਦੋਂ ਨਵਾਂ ਘਰ ਬਣਦਾ ਤਾਂ ਨਵੀਂ ਨਵੀਂ ਚੀਜ਼ਾਂ ਵੇਖ ਕੇ ਸੋਹਣਾ ਲੱਗਦਾ। ਸੋ ਤੁਸੀਂ ਇਹ ਨਾ ਸਮਝਿਓ ਕਿ ਪਤਾ ਨਹੀਂ ਐਂ ਕਿਉਂ ਸ਼ੋਅ ਆਫ ਕਰਦੇ ਪਏ ਨੇ। ਮੈਂ ਸ਼ੋਅ ਆਫ ਨਹੀਂ ਕਰਦੀ ਪਈ, ਮੈਂ ਇੱਕ ਸਿਰਫ ਜਸਟ ਤੁਹਾਨੂੰ ਦਿਖਾ ਰਹੀ ਹਾਂ ਅਪਡੇਟ ਦੇ ਲਈ ਕਿ ਆਹ ਆਹ ਚੀਜ਼ਾਂ ਜਿਹੜੀਆਂ ਨੇ ਆਪਾਂ ਅੱਜ ਕੱਲ੍ਹ ਲਵਾ ਸਕਦੇ ਹਾਂ। ਜਿਹੜੇ ਨਵੇਂ ਘਰ ਬਣਾਉਂਦੇ ਪਏ ਨੇ, ਉਹਨਾਂ ਨੂੰ ਸਪੈਸ਼ਲੀ ਬਹੁਤ ਜ਼ਿਆਦਾ ਹੈਲਪ ਮਿਲਦੀ ਹੈ ਚੀਜ਼ ਦੇ ਲਈ। ਸੋ ਹਾਊਸ ਟੂਰ ਕਰਾਉਣ ਦਾ ਮਕਸਦ ਮੇਰਾ ਇਹੀ ਹੈ, ਠੀਕ ਹੈ ਜੀ। ਸੋ ਨੈਗੇਟਿਵ ਵੇ ਦੇ ਵਿੱਚ ਨਾ ਲੈ ਕੇ ਜਾਇਓ। ਤੇ ਆ ਮਾਸੀ ਜੀ ਉਹਨਾਂ ਦੇ ਰੂਮ ਦੇ ਵਿੱਚ ਆ ਦੇਖੋ, ਇੱਥੇ ਵੀ ਐਲ ਈ ਡੀ ਨਹੀਂ ਲੱਗੀ ਹੈ, ਬਾਕੀ ਲਾਈਟਨਿੰਗ ਵਗੈਰਾ ਸਾਰੀ ਹੋਈ ਹੈ। ਤੇ ਕਬਰਡਸ ਬਹੁਤ ਸੋਹਣੀਆਂ ਨੇ, ਸਲਾਈਡ ਵਾਲੀਆਂ ਨੇ ਸਾਰੀਆਂ ਹੀ। ਇਹਨਾਂ ਦੇ ਤਿੰਨ ਬੈੱਡਰੂਮ ਨੇ ਤੇ ਤਿੰਨਾਂ ਬੈੱਡਰੂਮਸ ਦੇ ਵਿੱਚ ਸਲਾਈਡ ਵਾਲੀਆਂ ਹੀ ਕਬਰਡਸ ਨੇ। ਆਪਾਂ ਫੇਰ ਆ ਗਏ ਲਿਵਿੰਗ ਰੂਮ ਦੇ ਵਿੱਚ ਘੁੰਮ ਕੇ, ਠੀਕ ਹੈ। ਤੇ ਬਾਕੀ ਆ ਇਹਦੇ ਉੱਪਰ ਜਾ ਕੇ ਦੇਖੋ, ਬਹੁਤ ਸੋਹਣੀ ਇਹ ਵੀ। ਇਹ ਇਹ ਮੈਂ ਤੁਹਾਨੂੰ ਸ਼ਾਰਟਸ ਦੇ ਵਿੱਚ ਵੀ ਦਿਖਾ ਚੁੱਕੀ ਹਾਂ ਤੇ ਬਾਕੀ ਤੁਹਾਨੂੰ ਮੈਂ ਸਟਾਰਟਿੰਗ ਤੋਂ ਇਹ ਦਿਖਾਈ I think, ਜਦੋਂ ਆਪਾਂ ਫਸਟ ਜਾਂ ਸੈਕਿੰਡ ਵਲੌਗ ਪਾਇਆ ਸੀ ਮਾਸੀ ਜੀ ਦੇ ਘਰ ਦਾ। ਹੁਣ ਅਸੀਂ ਉੱਪਰ ਜਾ ਰਹੇ ਹਾਂ, ਠੀਕ ਹੈ। ਤੇ ਉੱਪਰ ਨਾਲ ਜਨਤਾ ਪਾਰਟੀ ਸਾਡੀ ਲੱਲੀ ਛੱਲੀ ਤੇ ਪੂਰੀ ਤਿਆਰ ਰਹਿੰਦੀ, ਤਿਆਰ ਬਰ ਤਿਆਰ। ਇਹਨਾਂ ਨੇ ਪੂਰਾ ਗਾਹ ਪਾਣਾ ਹੁੰਦਾ। ਸੋ ਆ ਤੁਸੀਂ ਚੈੱਕ ਕਰੋ, ਮੈਂ ਤੁਹਾਨੂੰ ਕਲੋਜ਼ ਤੋਂ ਦਿਖਾਨੀ ਆ। ਉਹ ਨੀਚੇ ਦੀ ਬਣੀ ਸੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਦਿਖਾਈ ਏ, ਇਹ ਫਿਰ ਮੈਂ ਉੱਪਰ ਜਾ ਕੇ ਬਣਾਈ ਹੈ ਡਾਊਨ ਸੀਲਿੰਗ ਦੀ। ਅੱਧੀਆਂ ਲਾਈਟਸ ਵਗੈਰਾ ਉਦੋਂ ਜੱਗੀਆਂ ਨਹੀਂ ਸਨ ਹੈਗੀਆਂ, ਜੱਗੀਆਂ, ਓ ਮਾਈ ਗੋਡ, ਜੱਗੀਆਂ ਨਹੀਂ ਸਨ ਹੈਗੀਆਂ। ਤੇ ਹੁਣ ਮੈਂ ਤੁਹਾਨੂੰ ਦਿਖਾਨੀ ਆ। ਬਾਕੀ ਬਲੂਨਸ ਬਲੂਨਸ ਵਗੈਰਾ ਪਤਾ ਨਹੀਂ ਮੇਰੀ ਪਤਾ ਨਹੀਂ ਸਲਿੱਪਰੀ ਕਿਉਂ ਹੋ ਜਾਂਦੀ ਹੈ ਟੰਗ, ਹੈ ਨਾ। ਬਲੂਨਸ ਵਗੈਰਾ ਲੱਗੇ ਸੀ, ਉਹ ਬੱਚਿਆਂ ਨੇ ਪਾੜਤੇ ਨੇ। ਤੁਹਾਨੂੰ ਪਤਾ ਬੱਚੇ ਬਿਲਕੁਲ ਵੀ ਨਹੀਂ ਛੱਡਦੇ। ਤੇ ਆਹ ਲੜੀਆਂ ਵਗੈਰਾ ਸੀ ਇੱਥੇ, ਮਹਾਰਾਜ ਦਾ ਪ੍ਰਕਾਸ਼ ਸੀ ਤੇ ਇਹ ਫੁੱਲਾਂ ਦੀ ਇੱਥੇ ਲੜੀਆਂ ਵਗੈਰਾ ਲੱਗੀਆਂ ਸਨ, ਜੋ ਕਿ ਨਿਆਣਿਆਂ ਨੇ ਪੁੱਟ ਪੁੱਟ ਕੇ ਬੁਰਾ ਹਾਲ ਦਿੱਤਾ ਘਰ, ਠੀਕ ਹੈ ਜੀ। ਤੇ ਹੁਣ ਆਪਾਂ ਆ ਗਏ ਉੱਪਰ, ਆਪਾਂ ਆ ਗਏ ਛੱਤ ਤੇ। ਤੇ ਇੱਥੇ ਛੱਤ ਤੇ ਫਿਲਹਾਲ ਕੁਛ ਨਹੀਂ ਹੈਗਾ, ਇੱਥੇ ਮਮਟੀ ਹੋਈ ਏ ਬਸ, ਠੀਕ ਹੈ। ਤੇ ਆ ਤੁਹਾਨੂੰ ਤਿੰਨ ਸੌ ਸੱਠ ਡਿਗਰੀ ਜਿਹੜਾ ਇਹ ਇਹ ਇੱਥੋਂ ਦਿਖਾਤਾ, ਠੀਕ ਹੈ ਜੀ। ਇਹ ਸੀ ਮਾਸੀ ਦੇ ਘਰ ਦਾ ਹਾਊਸ ਟੂਰ ਤੇ I hope ਕਿ ਤੁਹਾਨੂੰ ਸਾਰਿਆਂ ਨੂੰ ਜਿਹੜਾ ਇਹ ਟੂਰ ਇਹ ਪਸੰਦ ਆਇਆ ਹੋਵੇਗਾ।
ਗਾਇਜ਼, ਹੁਣ ਤੁਸੀਂ ਸੋਚਦੇ ਹੋਗੇ ਕਿ ਸਾਰਾ ਘਰ ਤੇ ਦਿਖਾਤਾ ਹੈ ਪਰ ਕਿਚਨ ਦਿਖਾਈ ਨਹੀਂ ਹੈ। ਕਿਚਨ ਦਾ ਟੂਰ ਕਰਨਾ ਸੀ ਭੁੱਲ ਗਏ, ਉਹਦੇ ਲਈ ਸੌਰੀ। ਪਰ ਇਹਦੇ 'ਚ ਮੇਰੀ ਕੋਈ ਗਲਤੀ ਨਹੀਂ ਹੈ, ਗਲਤੀ ਸਾਰੀ ਮਾਸੀ ਦੀ ਬੇਟੀ ਦੀ ਹੈ। ਉਹ ਕਹਿੰਦੀ ਦੀਦੀ ਮੈਂ ਕਰਵਾਵਾਂਗੀ ਟੂਰ, ਨਾ ਉਹਨੇ ਕਰਵਾਇਆ ਤੇ ਨਾ ਉਹਦੇ ਚੱਕਰ 'ਚ ਮੈਂ ਕੀਤਾ ਕਿਚਨ ਦਾ ਟੂਰ। ਦੋਵੇਂ ਰਹਿ ਗਈਆਂ ਇੱਕ ਦੂਜੇ ਦੇ ਆਸਰੇ। ਤੇ ਬਾਕੀ ਦਾ ਮੈਨੂੰ ਪੂਰੀ ਪੂਰੀ ਉਮੀਦ ਹੈ ਕਿ ਸਾਰੇ ਘਰ ਦਾ ਟੂਰ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗਾ। ਤੇ ਅੱਜ ਦੇ ਵਲੌਗ ਦਾ ਆਪਾਂ ਕਰਦੇ ਹਾਂ ਇੱਥੇ ਐਂਡ ਤੇ ਮਿਲਦੇ ਹਾਂ ਨੈਕਸਟ ਵਧੀਆ ਜਿਹੇ ਵਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, thanks for watching.